C K boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਤੇ ਹਾਫ ਨੈਕ ਲਗਾਉਣਾ। ਐਪਲ ਹਾਫ ਨੈਕ ਲਗਾਉਣ ਵਾਸਤੇ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਨੈਕ ਨੂੰ ਚਿਪਕਾ ਲਿਆ ਵਾ ਕੱਪੜੇ ਤੇ। ਇਹਦੇ ਆਪਾਂ ਲਾਵਾਂਗੇ ਪੁੱਠੇ ਪਾਸੇ ਲਗਾ ਕੇ, ਸਿੱਧੇ ਪਾਸੇ ਕੱਢ ਕੇ ਇਹਦੇ ਵਿੱਚ ਆਪਾਂ ਸਾਈਡ ਤੇ ਗੋਲ ਰਾਉਂਡ ਵਿੱਚ ਲੈਸ ਲਗਾਵਾਂਗੇ। ਇਸ ਲਈ ਆਪਾਂ ਉੱਪਰ ਜਿਹੜਾ ਵੈਨ ਲਗਾਉਣਾ ਹੈ, ਉਹ ਵੀ ਆਪਾਂ ਇਸ ਤਰੀਕੇ ਪ੍ਰੈਸ ਨਾਲ ਡਬਲ ਕੱਪੜੇ ਤੇ ਚਿਪਕਾ ਲਿਆ ਵਾ। ਇਹ ਆਪਣਾ ਡਬਲ ਕੱਪੜਾ ਵਾ, ਖੁੱਲ੍ਹਾ ਪਾਸਾ ਇੱਧਰ ਆ, ਉੱਪਰ ਆਪਾਂ ਗਲਾਈ ਪਾਈ ਹੋਈ, ਜਿਹੜੀ ਗਲਾਈ ਵਾਲੇ ਪਾਸੇ ਬੰਦ ਆ, ਖੁੱਲ੍ਹਾ ਪਾਸਾ ਇੱਧਰ ਆ, ਦੋਨੇ ਪਾਸੇ ਨੂੰ ਬੰਦ ਪਾਸਾ ਇੱਧਰ ਆ। ਇਸ ਤਰੀਕੇ ਆਪਾਂ ਪੱਟੀ ਤਕਰੀਬਨ ਬਾਰਾਂ ਸਾਢੇ ਬਾਰਾਂ ਇੰਚ ਦੀ ਤਿਆਰ ਕਰ ਲਈ, ਸਾਢੇ ਬਾਰਾਂ ਦੀ ਵੈਨ ਪੱਟੀ। ਇਹ ਹੈਗਾ ਆਪਣਾ ਨੈਕ, ਦੋਨੇ ਆਪਾਂ ਪ੍ਰੈਸ ਨਾਲ ਰੈਡੀ ਕਰ ਲਏ ਨੇ। ਹੁਣ ਦੱਸਾਂਗੇ ਆਪਾਂ ਤੁਹਾਨੂੰ ਕਮੀਜ਼ ਉੱਤੇ ਅਟੈਚ ਕਰਨੀ ਤੇ ਲੈਸ ਲਗਾਉਣੀ, ਕਿਸ ਤਰ੍ਹਾਂ ਆਪਾਂ ਅਟੈਚ ਕਰਨੀ, ਕਿਸ ਤਰ੍ਹਾਂ ਆਪਾਂ ਲੈਸ ਲਗਾਉਣੀ, ਉਹ ਹੁਣ ਤੁਹਾਨੂੰ ਦੱਸਾਂਗੇ। ਇਸ ਤਰੀਕੇ ਹੁਣ ਆਪਾਂ ਸਭ ਤੋਂ ਪਹਿਲਾਂ ਕਮੀਜ਼ ਇਹਦਾ ਨੈਕ ਦਾ ਸੈਂਟਰ ਕਰਾਂਗੇ ਗਲੇ ਦਾ। ਇਸ ਤਰ੍ਹਾਂ ਫੜ ਕੇ ਇਹਨੂੰ ਅਟੈਚ ਕਰਕੇ ਇੱਥੇ ਭਾਵੇਂ ਨਿਸ਼ਾਨੀ ਲਾ ਲਓ, ਭਾਵੇਂ ਕੈਂਚੀ ਨਾਲ ਕੱਟ ਪਾ ਲਓ, ਇਹ ਆਪਣੀ ਮਰਜ਼ੀ ਹੈ। ਇਹਦੀ ਸੇਧ ਤੇ ਆਪਾਂ ਸੈਂਟਰ ਵਿੱਚ ਇੱਥੋਂ ਫੜ ਕੇ ਇੱਥੇ ਆਪਾਂ ਮਾਰਕੇ ਨਾਲ ਨਿਸ਼ਾਨੀ ਲਗਾਵਾਂਗੇ। ਤੇ ਮਾਰਕੇ ਨਾਲ ਆਪਾਂ ਨਿਸ਼ਾਨੀ ਲਾ ਲਈ। ਨੈਕ ਦਾ ਸੈਂਟਰ ਉੱਪਰ ਕੱਟ ਪਾ ਲਿਆ, ਸੈਂਟਰ ਵਿੱਚ ਨਿਸ਼ਾਨੀ ਲਾ ਲਈ। ਸੈਂਟਰ ਤੋਂ ਨਿਸ਼ਾਨੀ ਲਾਉਣ ਤੋਂ ਬਾਅਦ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਧਰਲੀ ਸਾਈਡ ਦੇ ਆਪਾਂ ਲੇਡੀ ਕਰਾਂਗੇ। ਇਸ ਤਰੀਕੇ ਆਪਾਂ ਨੈਕ ਨੂੰ ਸੀਨ ਲਗਾ ਕੇ ਰੈਡੀ ਕਰ ਲਿਆ ਵੇ। ਉਸ ਤੋਂ ਬਾਅਦ ਹੁਣ ਆਪਾਂ ਕਮੀਜ਼ ਲਵਾਂਗੇ। ਕਮੀਜ਼ ਦਾ ਇੱਥੋਂ ਸੈਂਟਰ ਕਰਾਂਗੇ, ਇਸ ਤਰ੍ਹਾਂ ਫੜ ਕੇ ਪ੍ਰੋਪਰ ਸੈਂਟਰ ਕਰਕੇ ਕੱਟ ਪਾ ਦਾਂਗੇ। ਕੱਟ ਪਾਉਣ ਤੋਂ ਬਾਅਦ ਜਿਵੇਂ ਆਪਾਂ ਪਲੋਈਆਂ ਦੀ ਨਿਸ਼ਾਨੀ ਲਾਈ ਹੁੰਦੀ ਹੈ, ਇੱਧਰ ਪਲੋਈ ਦਾ ਕੱਟ ਆ, ਇਹ ਆਪਣੀਆਂ ਪਲੋਈਆਂ ਪਈਆਂ ਹੋਈਆਂ, ਇੱਥੇ ਨਿਸ਼ਾਨੀ ਲੱਗੀ ਹੋਈ ਹੈ। ਇੱਥੇ ਆਪਾਂ ਇਹਦਾ ਸੈਂਟਰ ਕਰ ਸਕਦੇ ਹਾਂ। ਆਪਾਂ ਇਹ ਕਰਾਂਗੇ ਪੁੱਠੇ ਪਾਸੇ, ਕਿਉਂਕਿ ਆਪਾਂ ਸਿੱਧੇ ਪਾਸੇ ਨੂੰ ਕੱਢਣਾ ਵਾ।
ਪਲੋਈ ਨਾਲ ਪਲੋਈ ਮਿਲਾ ਕੇ ਨਾਲ ਇੱਥੇ ਆ ਗਿਆ ਸੈਂਟਰ ਆਪਣਾ, ਸੈਂਟਰ ਦੀ ਨਿਸ਼ਾਨੀ ਲਗਾ ਲਈ। ਸੈਂਟਰ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਫਿਰ ਹੁਣ ਆਪਾਂ ਇਸ ਤਰੀਕੇ ਨਾਲ ਟੱਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸੈਂਟਰ ਵਾਲੀ ਸੀਨ ਹੀ ਲਗਾਵਾਂਗੇ। ਪ੍ਰੋਪਰ ਕੱਪੜਾ ਸਵਾਰਾ ਕਰ ਲਾਂਗੇ ਬਰੋਬਰ ਬੱਚੇ। ਇਧਰੋਂ ਆਪਾਂ ਦੇਖ ਲੈਣਾ ਇਸ ਤਰ੍ਹਾਂ ਵੀ ਆਪਣਾ ਕੱਪੜਾ ਜਿੰਨਾ ਇਧਰ ਆ, ਟੋਟਲ ਚਾਰ ਇੰਚ ਆ ਰਿਹਾ ਆਪਣਾ, ਚਾਰ ਹੀ ਆਪਣਾ ਇੱਧਰ ਹੋਣਾ ਚਾਹੀਦਾ। ਇੱਕ ਬਰੋਬਰ ਐਨ ਬਿਲਕੁਲ ਪੂਰਾ ਪ੍ਰੋਪਰ ਸਹੀ ਹੈ। ਇਸ ਤਰੀਕੇ ਆ ਚਾਰ ਇੰਚ ਆ, ਚਾਰ ਇੰਚ ਆ ਗਿਆ। ਹੁਣ ਆਪਾਂ ਸੈਂਟਰ ਤੋਂ ਇੱਥੋਂ ਫੜ ਕੇ ਰੱਖਾਂਗੇ ਇਸ ਤਰੀਕੇ। ਪਹਿਲਾਂ ਸੈਂਟਰ ਵਾਲੀ ਨਿਸ਼ਾਨੀ ਲਾਵਾਂਗੇ। ਸੈਂਟਰ ਨਾਲ ਸੈਂਟਰ ਮਿਲਾ ਕੇ ਸੀਨ ਲਗਾਤੀ। ਉਸ ਤੋਂ ਬਾਅਦ ਹੁਣ ਆਪਾਂ ਸਾਈਡ ਵਾਲੀ ਸੀਨ ਲਗਾਵਾਂਗੇ। ਸੀਨ ਲਾਣੀ ਆਪਾਂ ਨੈਕ ਦੇ ਬਿਲਕੁਲ ਨਾਲ ਨਾਲ, ਉੱਪਰ ਵੀ ਨਹੀਂ ਚੜਾਣੀ ਤੇ ਬਹੁਤੀ ਹਟਵੀਂ ਵੀ ਨਹੀਂ ਰੱਖਣੀ। ਇਸ ਤਰੀਕੇ ਆਹ ਸੀਨ ਆਪਣੀ ਲੱਗੀ ਹੋਈ ਬਿਲਕੁਲ ਨਾਲ ਨਾਲ। ਇਸ ਤਰੀਕੇ ਹੁਣ ਆਪਾਂ ਇੱਧਰੋਂ ਸੀਨ ਲਗਾ ਕੇ ਕੱਟ ਕੇ ਵਿੱਚ ਗਲਾਈ ਵਿੱਚ ਛੋਟੇ ਛੋਟੇ ਕੱਟ ਪਾਤੇ ਨੇ। ਹੁਣ ਆਪਾਂ ਇਸ ਤਰ੍ਹਾਂ ਸੀਨ ਲਗਾਵਾਂਗੇ। ਉੱਪਰ ਕੱਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ, ਇਸ ਤਰ੍ਹਾਂ ਪ੍ਰੋਪਰ ਕਰ ਲੈਣਾ। ਆਹ ਸੀਨ ਜਿਹੜੀ ਹੈ ਸੈਂਟਰ ਵਿੱਚ ਰਵੇ, ਕੱਪੜਾ ਜਿਹੜਾ ਵਾ ਨਾ ਅੱਗੋਂ ਲੂਜ ਹੋਵੇ, ਇੱਥੋਂ ਦਿਸੇ ਨਾ। ਜੇ ਦਿਸਦਾ ਵੀ ਹੈ, ਦੇਖੋ ਮਾੜਾ ਦਿਸਦਾ, ਉਹਨੂੰ ਖਿੱਚ ਲਓ ਇੱਦਾਂ, ਖਿੱਚ ਕੇ ਪ੍ਰੋਪਰ ਕਰਕੇ ਇਸ ਤਰੀਕੇ ਆਪਾਂ ਲੈਸ ਲਾਵਾਂਗੇ। ਲੈਸ ਨੂੰ ਉੱਪਰ ਆਪਾਂ ਸਿੱਧੀ ਰੱਖਾਂਗੇ। ਗਲਾਈ ਦੇ ਹਿਸਾਬ ਨਾਲ ਇਸ ਤਰ੍ਹਾਂ ਆਪਾਂ ਸੀਨ ਲਾਈ ਜਾਵਾਂਗੇ।
ਇਸ ਤਰੀਕੇ ਹੁਣ ਆਪਣੀ ਨੈਕ ਤੇ ਲੈਸ ਵੀ ਲੱਗ ਚੁੱਕੀ, ਲੱਗ ਗਈ ਹੈ ਤੇ ਨੈਕ ਵੀ ਅਟੈਚ ਕਰ ਲਿਆ ਪੂਰਾ ਰਾਉਂਡ ਵਿੱਚ। ਇਸ ਤਰੀਕੇ ਹੁਣ ਆਪਣੀ ਸੀਨ ਉੱਪਰ ਲੱਗ ਚੁੱਕੀ ਹੈ। ਸੀਨ ਲਾਉਣ ਤੋਂ ਬਾਅਦ ਜਿਹੜੀ ਹੁਣ ਆਪਣੀ ਗਲਾਈ ਦੇ ਉੱਤੇ ਕੱਪੜਾ ਵਾ, ਦੇਖੋ ਸ਼ੇਪ ਗਲਾਈ ਦੇ ਹਿਸਾਬ ਨਾਲ ਸੀਨ ਲੱਗ ਗਈ ਹੈ, ਸ਼ੇਪ ਦੇ ਹਿਸਾਬ ਨਾਲ ਇਹ ਕੱਪੜਾ ਜਿਹੜਾ ਹੁਣ ਆਪਾਂ ਇਸ ਤਰੀਕੇ ਕੱਟ ਦੇਵਾਂਗੇ। ਧਿਆਨ ਰੱਖਿਆ ਸੀਨ ਨੀਚੇ ਆ, ਸੀਨ ਤੋਂ ਉੱਪਰ ਉੱਪਰ ਜਿਹੜਾ ਕੱਪੜਾ ਸੀ ਉਹ ਕੱਟਤਾ। ਹੁਣ ਕੱਟ ਕੇ ਇਹਨੂੰ ਆਪਾਂ ਇਸ ਤਰੀਕੇ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਸਿੱਧਾ ਹੋ ਗਿਆ। ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਸੀਨ ਲਗਾਵਾਂਗੇ ਜੀ। ਇਸ ਤਰ੍ਹਾਂ ਹੁਣ ਆਪਾਂ ਸਿੱਧਾ ਕਰਕੇ ਇੱਥੋਂ ਸੀਨ ਲਗਾਵਾਂਗੇ ਜਾਂ ਵੈਨ ਪੱਟੀ ਜਿਹੜੀ ਅੰਦਰ ਚਲੇਗੀ, ਇੱਥੋਂ ਸੀਨ ਪ੍ਰੋਪਰ ਸੈਂਟਰ ਨਾਲ ਸੈਂਟਰ ਮਿਲਾ ਕੇ ਵਿੱਚ ਗਲਾਈ ਵਿੱਚੋਂ ਪ੍ਰੋਪਰ ਕੱਢ ਲਈ ਆਪਾਂ। ਉੱਪਰ ਤੋਂ ਸ਼ੁਰੂ ਕਰਾਂਗੇ, ਜਿੱਥੋਂ ਸ਼ੁਰੂ ਕਰਾਂਗੇ ਇੱਥੇ ਆਣ ਕੇ ਹੀ ਬੰਦ ਕਰਾਂਗੇ ਆਪਾਂ ਸੀਨ। ਇਹਦੇ ਧਾਗੇ ਨੇ ਸਾਰੇ ਵਿੱਚ ਕਰ ਦੇਣੇ ਨੇ ਆਪਾਂ। ਇੱਧਰ ਆਪਾਂ ਸੀਨ ਲਾ ਰਹੇ ਹਾਂ, ਕਮੀਜ਼ ਦਾ ਸਿੱਧਾ ਪਾਸਾ ਵਾ, ਸਿੱਧੇ ਪਾਸੇ ਆਪਾਂ ਸੀਨ ਲਗਾ ਰਹੇ ਹਾਂ। ਇੱਥੋਂ ਵੀ ਆਪਾਂ ਜਿਹੜਾ ਫਾਲਤੂ ਕੱਪੜੇ ਦੀ ਕਟਾਈ ਕਰਕੇ ਵਿੱਚ ਨੂੰ ਕਰ ਦੇਵਾਂਗੇ ਕੋਨੇ ਤੋਂ। ਇਹਦੇ ਵਿੱਚ ਇੱਧਰ ਸਾਈਡ ਤੋਂ ਥੋੜ੍ਹੀ ਸ਼ੇਪ ਕੱਢਾਂਗੇ ਵੈਨ ਦੀ।
ਇਸ ਤਰ੍ਹਾਂ ਫੇਰ ਆਪਾਂ ਮੋੜ ਕੇ ਉੱਪਰ ਸੀਨ ਲਾ ਦਾਂਗੇ ਹੁਣ ਆਪਾਂ ਵੈਨ ਦੇ। ਜਿਵੇਂ ਗਲਾਈ ਦੀ ਸ਼ੇਪ ਦਿੱਤੀ, ਉਸੇ ਤਰ੍ਹਾਂ ਹੀ ਸੀਨ ਲਾਵਾਂਗੇ। ਜਿੱਥੋਂ ਆਪਾਂ ਸੀਨ ਸ਼ੁਰੂ ਕੀਤੀ ਸੀ, ਉੱਥੇ ਹੀ ਸੀਨ ਆਪਾਂ ਹੁਣ ਖਤਮ ਕਰਤੀ ਹੈ। ਇਸ ਤਰ੍ਹਾਂ ਹੁਣ ਆਪਣੀ ਵੈਨ ਪੱਟੀ ਲੱਗ ਚੁੱਕੀ ਹੈ। ਇੱਥੋਂ ਬਿਲਕੁਲ ਸਾਫ਼ ਆ ਗਿਆ, ਕੋਈ ਧਾਗਾ ਵਗੈਰਾ ਨਹੀਂ ਹੈਗਾ ਬਾਹਰ। ਛੋਟਾ ਮੋਟਾ ਹੈਗਾ ਤਾਂ ਉਹਨੂੰ ਕੱਟ ਦਿਓ। ਇਸ ਤਰ੍ਹਾਂ ਵੈਨ ਪੱਟੀ ਲਗਾਓ। ਇਹ ਅੰਦਰ ਵਾਲਾ ਪਾਸਾ ਪੁੱਠਾ ਪਾਸਾ ਆ ਗਿਆ, ਇਹ ਸਿੱਧਾ ਪਾਸਾ ਆ ਗਿਆ। ਇੱਥੋਂ ਬਿਲਕੁਲ ਸਾਫ਼ ਆ। ਇਸ ਤਰ੍ਹਾਂ ਆਪਣੇ ਤਰਪਾਈ ਹੋ ਜਾਣੀ ਨੈਕ ਦੀ। ਕਈਆਂ ਦੀ ਕੀ ਪ੍ਰੋਬਲਮ ਆਉਂਦੀ ਕਿ ਇੱਥੋਂ ਕੱਪੜਾ ਖੁੱਲ੍ਹਾ ਮੂੰਹ ਰਹਿ ਜਾਂਦਾ ਹੈ, ਮੁੜ ਕੇ ਉਧੇੜਨ ਲੱਗ ਜਾਂਦਾ। ਇਸ ਕਰਕੇ ਇਸ ਤਰ੍ਹਾਂ ਵੈਨ ਲਾਉਣ ਨਾਲ ਪ੍ਰੋਪਰ ਸੀਣਾਂ ਨਾਲ ਮੈਚ ਕਰ ਜਾਂਦੀਆਂ ਨੇ। ਇਸ ਤਰ੍ਹਾਂ ਤੁਸੀਂ ਵੀਡੀਓ ਵੇਖ ਕੇ ਵੈਨ ਪੱਟੀ ਲਗਾਓ, ਸ਼ੇਅਰ ਕਰੋ। ਪਹਿਲਾਂ ਵੀ ਵੈਸੇ ਲਗਾਈਆਂ ਹੋਈਆਂ ਨੇ, ਉਹ ਵੀਡੀਓ ਕਾਫੀ ਨੀਚੇ ਚਲ ਗਈ, ਥੱਲੇ ਚਲ ਗਈ ਸੀਗੀ। ਹੁਣ ਨਵੀਆਂ ਕੁੜੀਆਂ ਲੱਗਦੀਆਂ, ਉਹਨਾਂ ਨੂੰ ਵੈਨ ਪੱਟੀ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਵੀਡੀਓ ਬਣਾਈ ਹੈ ਵੀ ਵੀਡੀਓ ਵੇਖ ਕੇ ਥੋੜ੍ਹਾ ਜਿਹਾ ਆਸਾਨ ਬਣਾ ਸਕਣ। ਇਸ ਤਰ੍ਹਾਂ ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਨਾ।